ਮੋਚੜ ਕਲਾਂ ਤੋਂ ਰੋਡਵੇਜ਼ ਬੱਸ ਤੇ ਆਇਆ, ਇਸ ਤੋਂ ਪਹਿਲੀ ਬੱਸ ਸੀ।
ਹਾਂਜੀ।
ਮੈਂ ਰਿਕੁਐਸਟ ਕੀਤੀ ਕਿ ਮੈਂ ਖਲੋ ਜਾਣਾ ਬਾਰੀ 'ਚ, 5 ਸਕਿੰਟ 'ਚ ਉਤਰ ਜਾ, ਮੈਨੂੰ ਪਲੀਜ਼ ਉਤਾਰ ਦਿਓ, ਬੱਸ ਵਿਹਲੀ ਆ।
ਹਾਂਜੀ ਹਾਂਜੀ।
ਲੇਕਿਨ ਅੜੀਅਲ ਰਵੱਈਆ ਰੋਡਵੇਜ਼ ਵਾਲਿਆਂ ਦਾ, ਮੈਨੂੰ ਸੁਖੇਰੇ ਆਣ ਕੇ ਉਤਾਰਿਆ। ਮੈਂ ਇੰਨਾ ਕੁ ਰਿਕੁਐਸਟ ਕੀਤਾ ਵੀ ਯਾਰ ਜੇ ਉਤਾਰ ਦਿੰਦੇ, ਮੈਂ ਬਜ਼ੁਰਗ ਬੰਦਾ, ਤੇ ਕੀ ਸੀ ਗੱਲ ਹੈਗੀ।
ਹਾਂਜੀ, ਹਾਂਜੀ।
ਤੇ ਲੋਕ ਫਿਰ ਪਰੇਸ਼ਾਨ ਹੋ ਕੇ ਤੁਹਾਡੇ ਗਲ ਪੈਂਦੇ ਆ। ਡਰਾਈਵਰ ਬੋਲਦਾ, "ਬਕਵਾਸ ਬੰਦ ਕਰ, ਤਿੱਤਰ ਹੋ ਜਾ, ਬੱਸ ਚੋਂ ਨਿਕਲ ਕੇ।"
ਉਹ ਦੂਸਰੀ ਬੱਸ ਵਾਲੇ ਸੀਗੇ?
ਇਸ ਤੋਂ ਪਹਿਲੀ ਬੱਸ, ਹਾਂ।
ਅੱਛਾ, ਉਹ ਹੋਰ ਬੱਸ ਵਾਲੇ ਸੀਗੇ।
ਬਿਲਕੁਲ, 9443 ਮੈਂ ਨੰਬਰ ਨੋਟ ਕੀਤਾ ਵੀ ਕੱਲ੍ਹ ਨੂੰ ਮੈਂ ਤੁਹਾਡੇ ਨਾਲ ਨਜਿੱਠਾਂਗਾ, ਮੈਂ ਕਿਸਾਨ ਯੂਨੀਅਨ ਦਾ ਆਗੂ ਹਾਂ, ਕ੍ਰਾਂਤੀਕਾਰੀ ਕਿਸਾਨ ਮੋਰਚਾ।
ਹਾਂਜੀ ਹਾਂਜੀ।
ਇਹਨਾਂ ਦਾ ਬਿਹੇਵੀਅਰ ਗਲਤ ਆ।
ਹਾਂਜੀ, ਇਹ ਗੱਲ ਸਹੀ ਹੈ ਤੁਹਾਡੀ, ਪਰ ਕੁਝ ਕੁਝ ਡਰਾਈਵਰ ਵਧੀਆ ਵੀ ਹੈਗੇ ਨੇ, ਕੁਝ ਕੰਡਕਟਰ ਵੀ ਵਧੀਆ ਹੈਗੇ ਨੇ, ਸਾਰੇ ਇੱਕੋ ਜਿਹੇ ਨਹੀਂ ਹੈਗੇ।
ਨਾ, ਜਨਰਲ ਬਿਹੇਵੀਅਰ ਮੈਨੂੰ ਇਹਨਾਂ ਦਾ, ਇਹ ਮੈਂ ਤੁਹਾਡੇ ਨਾਲ ਸਹਿਮਤ ਹਾਂ ਵੀ ਸਾਰੇ ਇਹ ਤਾਂ ਕਦੇ ਹੋ ਨਹੀਂ ਸਕਦਾ ਦੁਨੀਆ 'ਚ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਲੇਕਿਨ ਜਨਰਲੀ ਇਹ ਸਵਾਰੀਆਂ ਹੁਣ ਕਿਉਂਕਿ ਲੇਡੀਜ਼ ਨੇ, ਉਹ ਹੁਣ ਫ੍ਰੀ ਆ ਤੇ ਫ੍ਰੀ ਜਾਣਗੀਆਂ।
ਹਾਂਜੀ।
ਇਹ ਅਸਲ ਦੇ ਵਿੱਚ ਔਖੇ ਹੋਏ ਪਏ ਨੇ ਵੀ ਇੱਧਰ ਜਾਣੀ ਕਿ ਰਸ਼ ਪੈਂਦਾ, ਫਲਾਨਾ ਫਲਾਨਾ। ਹੁਣ ਮੈਂ ਹਾਰਟ ਦਾ ਮਰੀਜ਼ ਹਾਂ, ਮੈਂ ਤੁਹਾਨੂੰ ਕੀ, ਮੈਂ ਭੱਜ ਕੇ ਦੋ ਵਾਰ ਚੜ੍ਹਿਆ, ਇੱਕ ਵਾਰ ਡਿੱਗ ਪੈਣ ਲੱਗਾ, ਤਾਂ ਇਹ ਜਨਰਲੀ ਇਹਨਾਂ ਦਾ ਯਾਨੀ ਕਿ ਹਾਂ, ਨਾ ਹੀ ਯਾਨੀ ਕਿ ਅੱਡੇ ਤੇ ਬੱਸ ਰੋਕਦੇ ਆ, 50 ਮੀਟਰ ਅੱਗੇ, 50 ਮੀਟਰ ਪਿੱਛੇ, ਫਿਰ ਨੌਜਵਾਨ ਮੁੰਡੇ ਲੜ ਪੈਂਦੇ, ਕੀ ਕਰਨ, ਉਹ ਨਵਾਂ ਖੂਨ ਹੈ।
ਹਾਂਜੀ। ਹਾਂਜੀ, ਹਾਂਜੀ।
ਮੇਰੇ ਵਰਗਾ ਲੜਨ ਜੋਗਾ ਹੈ ਨਹੀਂ, ਫਿਜ਼ੀਕਲ ਤਾਕਤ ਨਹੀਂ ਤੇ ਮੈਂ ਵੀ ਲੜ ਪਾਵਾਂ।
ਹਾਂਜੀ ਅੰਕਲ।
ਹਾਂ।
ਠੀਕ ਹੈ ਅੰਕਲ ਜੀ, thank you. ਵੀ ਤੁਸੀਂ ਅੱਗੇ ਉਤਰ ਜਾਓ ਜੀ।
ਅੱਗੇ ਲੰਘ ਜਾਵੋ ਤੇ ਵੀ ਮੈਂ ਟਿਕਟਾਂ ਕੱਟਣੀਆਂ ਨੇ।
ਠੀਕ ਹੈ, ਉਹ ਤਾਂ ਕਹਿੰਦੇ ਸਾਨੂੰ ਧੱਕੇ ਮਾਰੇ ਆ।
ਨਹੀਂ, ਕੋਈ ਧੱਕਾ ਨਹੀਂ ਮਾਰਿਆ, ਇਹ ਗੱਲ ਗਲਤ ਹੈ, ਜਿਹੜੀ ਗੱਲ ਹੋਈ ਹੈ, ਹਾਂ।
ਹਾਂਜੀ ਹਾਂਜੀ, ਬਾਰੀ ਕੋਲ ਤਾਂ ਬੱਚੇ ਡਿੱਗ ਵੀ ਸਕਦੇ ਆ।
ਨਾ ਨਾ, ਉਹਨਾਂ ਪਿੱਛੇ ਇੱਧਰ ਆਖਿਆ ਵੀ ਪਿੱਛੇ ਹੋ।
ਠੀਕ ਹੈ ਜੀ। ਉਹ ਕਹਿੰਦੇ ਸਾਨੂੰ ਇੱਥੇ ਉਤਾਰਤਾ ਇਹਨਾਂ ਨੇ, ਤੇ ਉਹ ਇਹਨਾਂ ਕੰਡਕਟਰ ਦਾ ਕਹਿਣਾ ਹੈ ਵੀ ਇਹਨਾਂ ਨੇ ਟਿਕਟਾਂ ਹੀ ਇੱਥੋਂ ਦੀਆਂ ਲਈਆਂ।
ਨਹੀਂ, ਟਿਕਟਾਂ ਤਾਂ ਉਹਨਾਂ ਨੇ ਟੂਲ ਟੈਕਸ ਦੀ ਹੀ
ਟੂਲ ਟੈਕਸ ਦੀ ਲਈ ਹੈ।
ਠੀਕ ਹੈ।
ਉਹਨਾਂ ਨੇ ਖੁਦ ਕਿਹਾ ਆਂਟੀ ਨੇ ਕਿ ਮੇਰਾ ਸਟਾਪ ਆ ਗਿਆ, ਮੈਂ ਅੱਗੇ ਹੋ ਜਾਵਾਂ।
ਠੀਕ ਹੈ।
ਨਹੀਂ ਤਾਂ ਮੈਂ ਇਹ ਵੀ ਫਿਰ ਕਹਿਣਗੇ ਕਿ ਅੱਗੇ ਹੋਵੋ, ਅੱਗੇ ਹੋਵੋ, ਤੇ ਉਹ ਬੇਟਾ ਕੁੜੀਆਂ ਖੜੀਆਂ ਸੀ, ਉਹਨਾਂ ਬੇਟਾ ਤੂੰ ਸਾਈਡ ਤੇ ਹੋ ਜਾਓ, ਤਾਂ ਮੈਂ ਅੱਗੇ ਜਾਣਾ ਹੈ ਵੀ ਮੇਰਾ ਸਟਾਪ ਆ ਗਿਆ।
ਓਕੇ, thank you. ਉਹਨਾਂ ਨੇ ਵੀ ਤੁਸੀਂ ਉਹਨਾਂ ਦੇ ਬੱਚਿਆਂ ਨੂੰ ਧੱਕੇ ਮਾਰੇ ਆ, ਤੁਸੀਂ ਇੱਥੇ ਬੱਸ ਰੋਕ ਕੇ ਉਹਨੂੰ ਉਤਾਰ ਦਿੱਤਾ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਆ ਗੱਡੀ ਵਿੱਚ ਦੂਜੀਆਂ ਸਵਾਰੀਆਂ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਜੀ, ਆ ਜਿੰਨੀਆਂ ਸਵਾਰੀਆਂ ਕੀ ਬੋਲਿਆ, ਕਿੰਨੇ ਗਲਤ ਬੋਲਿਆ ਤੇ ਕਿੰਨੇ ਨਹੀਂ, ਉਹ ਤੁਹਾਨੂੰ ਦੱਸਣਗੇ। ਤੁਸੀਂ ਉਹਨਾਂ ਨੂੰ ਪੁੱਛ ਸਕਦੇ ਜੀ ਕੌਣ ਗਲਤ ਬੋਲਿਆ। ਇਹੋ ਗੱਲ ਆ ਕਿ ਮੈਂ ਕਿਹਾ ਅਗਲੇ ਪਾਸੇ ਉਹ ਟਿਕਟਾਂ ਕੱਟ ਰਹੀਆਂ ਤੇ ਅਗਲਾ ਅੱਡਾ ਆਏ ਨਾ, ਮੈਂ ਟਿਕਟਾਂ ਅਗਲੇ ਅੱਡੇ ਤੱਕ ਕਲੀਅਰ ਕਰਨੀਆਂ।
ਹਾਂਜੀ।
ਉਹਨਾਂ ਨੇ ਇਹ ਗੱਲ ਆਖੀ ਕਿ ਤੁਹਾਨੂੰ ਟਿਕਟਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤੂੰ ਕੱਟ ਨਾ ਕੱਟ, ਜੇ ਤੂੰ ਬੋਲਿਆ ਤੇ ਹੁਣੇ ਤੇ ਹੁਣੇ ਇੱਥੇ ਤੈਨੂੰ ਲਾਹ ਲੈਣਾ, ਤੇਰੇ ਬੰਦੇ ਬੁਲਾ ਲੈਣੇ। ਉਹਨਾਂ ਨੇ ਬੰਦੇ ਬੁਲਾਏ ਜੀ, ਉਹ ਸਾਹਮਣੇ ਉਹਨਾਂ ਨੇ ਗੱਡੀ ਰੋਕੀ ਆ।
ਅੱਛਾ, ਆ ਜਿਹੜੇ ਬੰਦੇ ਖੜੇ ਆ, ਇਹ ਸਾਰੇ ਉਹਨਾਂ ਦੇ ਖੜੇ ਆ?
ਉਹਨਾਂ ਦੇ ਨਹੀਂ, ਉਹਦੇ ਵਿੱਚ ਬੰਦੇ ਆ ਜੀ, ਦੋ ਤਿੰਨ ਬੰਦੇ ਉਹਨਾਂ ਦੇ, ਉਹਨਾਂ ਨੇ ਸੱਦੇ ਸੀ ਇੱਥੇ।
ਅੱਛਾ।
ਉਹਨਾਂ ਨੇ ਸੱਦ ਕੇ ਇਹ ਗਲ ਪੈਣ ਵਾਸਤੇ।
ਨਹੀਂ, ਉਹ ਤੁਹਾਡੇ ਤੇ ਇਹ ਇਲਜ਼ਾਮ ਲਾ ਰਹੇ ਨੇ ਸਾਨੂੰ ਇਹਨਾਂ ਨੇ ਬੱਸ ਸਪੈਸ਼ਲ ਰੋਕੀ ਹੈ ਇੱਥੇ ਉਤਾਰਨ ਵਾਸਤੇ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਪੈਸ਼ਲ ਉਹਨਾਂ ਉਤਰਨਾ ਹੀ ਇੱਥੇ ਹੀ ਅੱਡੇ, ਇਸੇ ਅੱਡੇ ਦੀ ਟਿਕਟ ਲਈ ਆ ਇੱਥੇ।
ਅੱਛਾ, ਉਹ ਕਹਿੰਦੇ ਸਾਨੂੰ ਉਹਨਾਂ ਨੇ ਇੱਥੇ ਉਤਾਰਤਾ ਲਿਆ ਕੇ।
ਟਿਕਟ ਉਹਦੀ ਵੇਖੋ ਉਹਨਾਂ ਦੀ ਕਿੱਥੋਂ ਦੀ ਹੈ, ਮਾਮੂ ਜੀ ਆ ਟੂਲ ਟੈਕਸ ਦੀ, ਇੱਥੋਂ ਦੀ ਹੈ, ਟੂਲ ਟੈਕਸ ਆਈ ਮਾਮੂ ਜੀ ਆ ਟੂਲ ਟੈਕਸ।
ਠੀਕ ਹੈ ਵੀਰ ਜੀ।
ਜਲਾਲਾਬਾਦ ਰੋਡ ਤੇ ਟੂਲ ਟੈਕਸ ਹੈਗਾ ਜਾਂ ਮਾਮੂ ਜੀ ਇੱਥੇ ਖੜੇ ਆ। ਇੱਥੇ ਰੋਲਾ ਹੈ ਬੱਸ ਦੇ ਰੋਡਵੇਜ਼ ਦਾ। ਹਾਂਜੀ ਮਾਤਾ ਜੀ, ਦੱਸੋ ਕੀ ਪ੍ਰੋਬਲਮ ਹੈ?
ਕੋਈ ਮੇਰਾ ਦਿਮਾਗ ਤਾਂ ਨਹੀਂ ਆਇਆ ਵੀ ਮੈਂ ਲੜਾਂਗੀ।
ਕੀ ਪ੍ਰੋਬਲਮ ਤੁਹਾਨੂੰ ਕੀ ਆਈ ਹੈ?
ਅਸੀਂ ਚੜਨ ਲੱਗੇ ਹਾਂ ਬੱਸ ਤੇ।
ਹਾਂਜੀ।
ਆਹ ਨਿੱਕੇ ਨਿੱਕੇ ਬੱਚੇ ਜਿਹਨਾਂ ਦੀ ਫੋਟੋਆਂ ਕਰ, ਬੱਚਿਆਂ ਕੋਲ ਅਗਾ ਨਹੀਂ ਆ ਗਏ, ਬੋਲਣ ਲੱਗ ਪਿਆ ਕਨੈਕਟਰ ਕਰ ਛੇਤੀ ਕਰ, ਤੈਨੂੰ ਲੈ ਲਿਆ ਨਹੀਂ ਟਿਕਟਾਂ ਲਿਆ ਨਹੀਂ।
ਹਾਂਜੀ। ਤੁਹਾਡੇ ਕੋਲ ਤੇ ਤੁਹਾਨੂੰ ਸਪੈਸ਼ਲ ਬੱਸ ਰੋਕੀ ਹੈ ਉਤਰਨ ਵਾਸਤੇ?
ਹਾਂਜੀ, ਹਾਂ।
ਅੱਛਾ,
ਅਸੀਂ ਇਹ ਕਹੀਏ ਬੱਸ ਅਸੀਂ ਨਹੀਂ ਠੱਲਣ ਵਾਲੇ ਹੈਗੇ ਆ, ਦੂਜਿਆਂ ਨੂੰ ਖਰਾਬ ਕਿਉਂ ਕਰੀਏ?
ਹਾਂ ਹਾਂ, ਉਹ ਤਾਂ ਅਸੀਂ ਇੱਥੇ ਲੈਣ ਆਈ ਸੀ।
ਠੀਕ ਹੈ।
ਹਾਂ ਹਾਂ, ਤੂੰ ਨਾ ਬੋਲੀ ਨਹੀਂ, ਤੂੰ ਨਾ ਬੋਲੋ।
ਚੁੱਪ ਕਰ ਇੱਕ ਮਿੰਟ।
ਪ੍ਰੋਬਲਮ ਤੁਹਾਨੂੰ ਇਹ ਆਈ ਹੈ ਵੀ ਇਹਨਾਂ ਨੇ ਬਦਤਮੀਜ਼ੀ ਕੀਤੀ ਤੁਹਾਡੇ ਨਾਲ।
ਜੀ, ਬਸ ਲੜੇ ਨੇ, ਹੋਰ ਸਾਨੂੰ ਕੋਈ ਨਹੀਂ ਆਏਗੀ। ਹੈਲੋ।
ਅੱਜ ਜਿਵੇਂ ਆਪਾਂ ਦੇਖ ਸਕਦੇ।